ਯਾਬਾਤ ਬਹੁਤ ਧੰਨਵਾਦ ਅੱਜ ਆਮ ਆਦਮੀ ਪਾਰਟੀ ਦਾ ਸਾਰੇ ਸੀਨੀਅਰ ਲੀਡਰ ਸਹਿਬਾਨ ਮੇਰੇ ਨਾਲ ਕੰਗ ਸਾਬ ਮੈਂਬਰ ਪਾਰਲੀਮੈਂਟ ਅਨੰਤਪੁਰ ਸਾਹਿਬ ਸਰਦਾਰ ਗੁਰਬੀਰ ਸਿੰਘ ਮੀਠੇਰ ਜੀ ਮੈਂਬਰ ਪਾਰਲੀਮੈਂਟ ਸੰਗਰੂਰ ਗੋਲਦੀ ਕੰਬੋਜ ਜੀ ਦਵਿੰਦਰ ਲਾਡੀ ਤੋਸ ਜੀ ਐਮਐਲਏ ਸਹਿਬਾਨ ਆਰ ਸੈਨੇਟ ਦੇ ਬਹੁਤ ਹੀ 올ਡੇਸਟ ਮੈਂਬਰ ਪੁਰਾਣੇ ਆਈ ਪੀ ਸਿੰਘ ਜੀ ਰਵਿੰਦਰ ਸਿੰਘ ਢਾਲੀਆਲ ਜੀ ਔਰ ਸਟੂਡੈਂਟ ਲੀਡਰ ਵਤਨबीर ਸਿੰਘ ਜੀ ਇਹ ਇੱਕ ਸਾਡਾ ਡੈਲੀਗੇਸ਼ਨ ਆਨਰੇਬਲ ਪੰਜਾਬ ਦੇ ਗਵਰਨਰ ਸ਼੍ਰੀ ਗੁਲਾਬ ਚੰਦ ਕਟਾਰੀਆ ਸਾਹਿਬ ਨੂੰ ਅਸੀਂ ਮਿਲ ਕੇ ਆਇਆਗੇ ਸਾਰਾ ਪੰਜਾਬ ਜਾਣਦਾ ਤੁਸੀਂ ਜਾਣਦੇ ਹੋ ਕੇ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਸੈਨੇਟ ਆ ਤੇ ਸਿੰਡੀਕੇਟ ਆ ਉਹਨੂੰ ਸੈਂਟਰ ਦੀ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਨੇ ਇੱਕ ਡੈਮੋਕ੍ਰੈਟਿਕ ਸੈਟਅਪ ਨੂੰ ਤਬਾਹ ਕੀਤਾਗਾ ਉਹਨੂੰ ਖਤਮ ਕੀਤਾਗਾ ਕਿਵੇਂ 90 ਤੋਂ ਗਿਣਤੀ ਘਟਾ ਕੇ 31 ਕੀਤੀ ਹੈ ਪੰਜਾਬ ਦਾ ਬੱਚਾ ਬੱਚਾ ਜਾਣਦਾ ਕੱਲੀ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਨਹੀਂ ਹੋਈ ਇਹ ਨਹੀਂ ਕਿ ਚੰਡੀਗੜ੍ਹ ਦੀ ਯੂਨੀਵਰਸਿਟੀ ਪ੍ਰਭਾਵਿਤ ਹੋਈ ਆ ਪੰਜਾਬ ਯੂਨੀਵਰਸਿਟੀ ਪ੍ਰਭਾਵਿਤ ਹੋਈਆ ਪੰਜਾਬ ਦੇ 200 ਕਾਲਜ 200 ਕਾਲਜ ਜਿਹੜੇ ਦੇ ਉਪਰਭਾਵਿਤ ਹੋਏ ਨੇਗੇ ਔਰ ਲੱਖਾਂ ਹੀ ਸਟੂਡੈਂਟ ਜਿਹੜੇ ਪੰਜਾਬ ਦੇ ਨੇਗੇ ਜਿਹੜੇ ਚੰਡੀਗੜ੍ਹ ਚ ਪੜਦੇ ਨੇਗੇ ਜਾਂ ਪੰਜਾਬ ਦੇ ਕਾਲਜਾਂ ਚ ਪੜਦੇ ਨੇਗੇ ਉਹ ਸਾਰੇ ਪ੍ਰਭਾਵਿਤ ਹੋਏ ਲਗੇ ਕਿਉਂਕਿ ਇੱਕ ਲਗਭਗ ਪਿਛਲੇ 60 ਸਾਲ ਤੋਂ ਇੱਕ ਬਹੁਤ ਹੀ ਅੱਛਾ ਜਿਹੜਾ ਸੈਟਅਪ ਇੱਕ ਡੈਮੋਕਰੈਟਿਕ ਸੈਟਅਪ ਇੱਕ ਆਟੋਨਮਸ ਬਾਡੀ ਦਾ ਸੈਟਅਪ ਜਿਹੜਾ ਬਣਿਆ ਹੋਇਆ ਸੀਗਾ ਉਹਨੂੰ ਸੈਂਟਰ ਸਰਕਾਰ ਨੇ ਯੂਨੀਵਰਸਿਟੀ ਦੇ ਕਬਜ਼ਾ ਕਰਨ ਦੀ ਨਿਰਦੇਸ਼ ਦੇ ਨਾਲ ਕਿ ਇੱਥੇ ਅਸੀਂ ਆਪਣਾ ਸਿਲੇਬਸ ਬਣਾਵਾਂਗੇ ਇਸ 200 ਕਾਲਜ ਦੇ ਅੰਦਰ ਪੰਜਾਬ ਦੇ ਸਿਲੇਬਸ ਨੂੰ ਕਿਵੇਂ ਬਦਲਾਂਗੇ ਪੰਜਾਬ ਦੇ ਜਿਹੜੇ ਵਿਆਪਕ ਨੇ ਉਹਨਾਂ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ ਪੰਜਾਬ ਯੂਨੀਵਰਸਿਟੀ ਦੀ ਭਰਤੀ ਪ੍ਰਕਿਰਿਆ ਨੂੰ ਕਿਵੇਂ ਪ੍ਰਭਾਵਿਤ ਕਰਾਂਗੇ ਇਹ ਸਾਰੇ ਸਿਸਟਮ ਨੂੰ ਤੋੜਨ ਦੇ ਲਈ ਜੋ ਪਿਛਲੇ 60 ਸਾਲ ਤੋਂ ਪੰਜਾਬ ਦੇ ਅੰਦਰ ਯੂਨੀਵਰਸਿਟੀ ਦੇ ਅੰਦਰ ਬਹੁਤ ਹੀ ਅچھے ਤਰੀਕੇ ਦੇ ਨਾਲ ਕੰਮ ਕਰ ਰਿਹਾ ਉਹਨੂੰ ਤਬਾਹ ਕਰਨ ਦੇ ਦੀ ਨੋਟੀਫਿਕੇਸ਼ਨ ਜਿਹੜਾ ਉਹ 28 ਤਰੀਕ ਨੂੰ ਜਾਰੀ ਕੀਤਾ ਫਿਰ 4 ਤਰੀਕ ਨੂੰ ਕੀ ਕਿਹਾ ਕਿ ਐਸੀ ਨੋਟੀਫਿਕੇਸ਼ਨ ਬਿਡਰਾ ਕਰ ਲਿਆ ਬਿਡਰਾ ਨਹੀਂ ਕੀਤਾ 5 ਮਿੰਟਾਂ ਬਾਅਦ ਹੀ ਆਫਟਰ ਦੀ 5 ਮਿੰਟਸ ਇੱਕ ਹੋਰ ਨੋਟੀਫਿਕੇਸ਼ਨ ਆ ਜਾਂਦਾਗਾ ਕਿ ਪੈਂਡਿੰਗ ਰੱਖ ਰਿਆ ਜਾਂਦਾਗਾ ਸੋ ਇੱਥੋਂ ਪਤਾ ਲੱਗਦਾ ਕਿ ਭਾਰਤੀ ਜਨਤਾ ਪਾਰਟੀ ਜਿਹੜੀ ਆ ਕੇਂਦਰ ਸਰਕਾਰ ਪੰਜਾਬ ਨੂੰ ਪੰਜਾਬੀਅਤ ਨੂੰ ਖਤਮ ਕਰਨਾ ਚਾਹੁੰਦੀ ਆ ਪੰਜਾਬ ਦੇ ਲੋਕਾਂ ਨਾਲ ਦਿਲ ਤੋਂ ਨਫ਼ਰਤ ਕਰਦੀ ਆ ਔਰ ਸਾਡੀਆਂ ਹੁਣ ਯੂਨੀਵਰਸਿਟੀਆਂ ਨੂੰ ਪੈ ਕੇ ਕਦੇ ਪਹਿਲਾਂ ਭਾਖੜਾ ਬਿਆਸ ਡਿਵਿਜਨਮੈਂਟ ਬੋਰਡ ਨੂੰ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਤੇ ਹੁਣ ਦੂਜੀ ਅਟੈਂਪਟ ਜਿਹੜੀ ਆ ਸੈਂਟਰ ਸਰਕਾਰ ਦੀ ਕੇਂਦਰ ਸਰਕਾਰ ਦੀ ਭਾਰਤੀ ਜਨਤਾ ਪਾਰਟੀ ਦੀ ਓਏ ਆ ਕਿ ਉਹ ਸਾਡੀ ਯੂਨੀਵਰਸਿਟੀ ਨੂੰ ਪੈ ਕੇ 200 ਕਾਲਜਾਂ ਨੂੰ ਬਰਬਾਦ ਕਰਨ ਦਾ ਜਿਹੜਾ ਉਹਨਾਂ ਟੀਚਾ ਮਿਥਰਿਆ ਪਰ ਲੇਕਿਨ ਪੰਜਾਬ ਦੇ ਅੰਦਰ ਆਮ ਆਦਮੀ ਪਾਰਟੀ ਦੀ ਸਰਕਾਰ ਆ ਸਰਦਾਰ ਭਗਵੰਤ ਸਿੰਘ ਮਾਨ ਜੀ ਪੰਜਾਬ ਦੇ ਮੁੱਖ ਮੰਤਰੀ ਸਾਡੀ ਸਮੁੱਚੀ ਟੀਮ ਆਮ ਆਦਮੀ ਪਾਰਟੀ ਦੀ ਔਰ ਸਾਰੇ ਪੰਜਾਬ ਦੇ 200 ਕਾਲਜਾਂ ਦੇ ਪ੍ਰਿੰਸੀਪਲ 200 ਕਾਲਜਾਂ ਦੇ ਜਿਹੜੇ ਸਾਡੇ ਸਟੂਡੈਂਟ ਨੇ ਚੰਡੀਗੜ੍ਹ ਦੇ ਸਾਡੇ ਸਟੂਡੈਂਟ ਨੇ ਚੰਡੀਗੜ੍ਹ ਯੂਨੀਵਰਸਿਟੀ ਦੀ ਇਲੈਕਟਿਡ ਬਾਡੀ ਤੇ ਵਿਦਿਆਰਥੀ ਜਿਹੜੇ ਨੇ ਕਿ ਸਾਰੀਆਂ ਜਥੇਬੰਦੀਆਂ ਦੇ ਅਸੀਂ ਰਲ ਕੇ ਜਿਹੜੀ ਆ ਇਹ ਲੜਾਈ ਲੜਾਂਗੇ ਬਿਲਕੁਲ ਇਹ ਸਟੇਟਸ ਜਿਹੜਾ ਉਹਨੂੰ ਬਹਾਕ ਚੜ ਕੇ ਰੱਖਾਂਗੇ ਮੈਂਬਰ ਲੱਭੇ ਹੋਣੇ ਚਾਹੀਦੇ ਨੇ 31 ਤੇ ਬਿਲਕੁਲ ਇਹ ਸਾਨੂੰ ਬਰਦਾਸ਼ਤ ਨਹੀਂ ਹੈਗਾ ਔਰ ਫਰਦਰ ਡਿਟੇਲ ਦੇ ਵਿੱਚ ਮੈਂ ਕੰਗਸਾਭ ਨੂੰ ਬੇਨਤੀ ਕਰੂਗਾ ਕਿ ਫਰਦਰ ਜਿਹੜਾ ਟੈਕਨੀਕਲੀ ਡਿਟੇਲ ਤੁਹਾਨੂੰ ਸਮਝਾਉਣਗੇ ਕਿ ਕਿਵੇਂ ਕਿਵੇਂ ਇਹਨਾਂ ਨੇ ਜਿਹੜਾ ਹੈਗਾ ਸਾਬੋ ਤਾਜ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਵੇਂ ਕਿਵੇਂ ਜਿਹੜਾ ਡੈਮੋਕਰੈਟਿਕ ਸੈਟਅਪ ਆ ਜਿਹੜਾ ਆਟੋਨਮਸ ਬਾਡੀ ਦਾ ਸੈਟਅਪ ਆ ਉਹਨੂੰ ਬਰਬਾਦ ਕਰਨ ਦੀ ਕੋਸ਼ਿਸ਼ ਕੀਤੀ ਹੈ ਕਿਉਂਕਿ ਦੋ ਵਾਰ ਖੁਦ ਇਹ ਸੈਨੇਟ ਮੈਂਬਰ ਰਹੇ ਨੇਗੇ ਆਈ ਪੀ ਸਿੰਘ ਜੀ ਸੈਨੇਟ ਸੈਨੇਟ ਦੇ ਮੈਂਬਰ ਰਹੇ ਨੇਗੇ ਸੋ ਮੈਂ ਕੰਗਸਾਭ ਨੂੰ ਬੇਨਤੀ ਕਰ ਰਿਹਾ ਹਾਂ ਸਾਹਿਬ ਨੇ ਨਹੀਂ ਕੋਈ ਨਹੀਂ ਆ ਗਿਆ ਠੀਕ ਹੈ ਵੈਸੇ ਆਡੀਓ ਦੀ ਦਿੱਕਤ ਹੈ ਠੀਕ ਹੈ ਠੀਕ ਹੈ ਵੈਸੇ ਤੇ ਚੀਮਾ ਸਾਹਿਬ ਨੇ ਆਲਮੋਸਟ ਜਿਹੜਾ ਸਾਡਾ ਅੱਜ ਦਾ ਆਉਣ ਦਾ ਪਰਪਸ ਤੁਹਾਡੇ ਐਕਸਪਲেইন ਕਰਤਾ ਹੈ ਸਾਡਾ ਬੁਨਿਆਦੀ ਤੌਰ ਤੇ ਇਹੀ ਕੇਂਦਰ ਸਰਕਾਰ ਨੂੰ ਸਵਾਲ ਹੈ ਉਹ ਮਾਨਯੋਗ ਗਵਰਨਰ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਹੈ ਕਿ ਪੰਜਾਬ ਯੂਨੀਵਰਸਿਟੀ ਸੈਨੇਟਰ ਸਿੰਡੀਕੇਟ ਪੰਜਾਬ ਦੀ ਅਸੈਂਬਲੀ ਚੋਂ ਪਾਸ ਹੋਏ ਐਕਟ ਦੇ ਰਾਹੀਂ ਹੋਣ ਚਾਹੀਏ ਜਿਹੜਾ ਸਭ ਤੋਂ ਕਨਸਟੀਟਿਊਸ਼ਨਲ ਸਵਾਲ ਹੈ ਕਿ 1947 ਚ ਪੰਜਾਬ ਅਸੈਂਬਲੀ ਚੋਂ ਪਾਸ ਹੋਏ ਐਕਟ ਨੂੰ ਭਾਰਤ ਸਰਕਾਰ ਦੀ ਐਜੂਕੇਸ਼ਨ ਦੀ ਮਿਨਿਸਟਰੀ ਇੱਕ ਨੋਟੀਫਿਕੇਸ਼ਨ ਨਾਲ ਨਾਤੇ ਅਮੈਂਡ ਕਰ ਸਕਦੀ ਆ ਨਾ ਰੱਦ ਕਰ ਸਕਦੀ ਔਰ ਸਭ ਤੋਂ ਵੱਡੇ ਸਟੇਕ ਹোল্ডার ਪੰਜਾਬ ਯੂਨੀਵਰਸਿਟੀ ਕੀ ਤਰ੍ਹਾਂ ਚੀਮਾ ਸਾਹਿਬ ਨੇ ਦੱਸਿਆ ਕਿ ਤਕਰੀਬਨ 200 ਕਾਲਜ ਸਾਡੇ ਆ ਔਰ ਲਾਹੌਰ ਤੋਂ ਲੈ ਕੇ ਹੁਣ ਤੱਕ ਪੰਜਾਬ ਦੀ ਇਹ ਵਿਰਾਸਤੀ ਇੰਸਟੀਟਿਊਸ਼ਨ ਹੈ ਜਿਹਦੇ ਨਾਲ ਸਾਡਾ ਇਮੋਸ਼ਨਲ ਸੰਵਿਧਾਨਿਕ ਤੇ ਇਤਿਹਾਸਿਕ ਰਿਸ਼ਤਾ ਹੈ ਤੇ ਇਸ ਤਰੀਕੇ ਨਾਲ ਜਿਹੜਾ ਗੈਰ ਸੰਵਿਧਾਨਿਕ ਤੌਰ ਤਰੀਕਾ ਭਾਰਤ ਸਰਕਾਰ ਨੇ ਭਾਜਪਾ ਦੀ ਕੇਂਦਰ ਸਰਕਾਰ ਨੇ ਅਪਣਾਇਆ ਉਹਦਾ ਅਸੀਂ ਵਿਰੋਧ ਕਰ ਰਹੇ ਹਾਂ ਔਰ ਇਸ ਮਾਮਲੇ ਤੇ तमाम ਪੰਜਾਬ ਦੇ ਵਿਦਿਆਰਥੀ ਟੀਚਰ ਨੌਨ ਟੀਚਰ ਸਾਰੇ ਇਕਜੁੱਟ ਹੋ ਕੇ ਪੰਜਾਬ ਯੂਨੀਵਰਸਿਟੀ ਦਾ ਜਿਹੜਾ ਡੈਮੋਕਰੈਟਿਕ ਸੈਟਅਪ ਹੈ ਜਿਹੜਾ ਪਿਛਲੇ 60 ਸਾਲ ਤੋਂ ਕੰਮ ਕਰ ਰਿਹਾ ਜਿਹੜਾ ਚੀਮਾ ਸਾਹਿਬ ਨੇ ਤੁਹਾਡੇ ਸਾਹਮਣੇ ਗੱਲ ਰੱਖੀ ਆ ਉਹ ਬਹਾਰ ਰਹੇ ਉਹ ਕੰਟੀਨਿਊ ਰਹੇ ਅਤੇ ਸਭ ਤੋਂ ਜ਼ਰੂਰੀ ਇਹ ਕਿ ਪੰਜਾਬ ਦੀ ਨੁਮਾਇੰਦਗੀ ਜਿਹੜੀ ਆ ਉਹ ਲਗਾਤਾਰ ਪੰਜਾਬ ਯੂਨੀਵਰਸਿਟੀ ਦੀ ਡਿਸੀਜਨ 메ਕਿੰਗ ਚ ਉਸੇ ਤਰੀਕੇ ਨਾਲ ਜਾਰੀ ਰਹੂਗੀ ਇਹ ਸਾਡੀ ਜद्दोजहद ਹੈ ਇਹੀ ਅਸੀਂ ਅੱਜ ਮਾਨਯੋਗ ਗਵਰਨਰ ਸਾਹਿਬ ਨੂੰ ਵੀ ਬੇਨਤੀ ਕੀਤੀ ਹੈ ਮੈਂ ਸਾਡੇ ਮਾਨਯੋਗ ਮੈਂਬਰ ਮੀਤ ਹਰਜੀਮ ਸਾਡੇ ਨਾਲ ਸੀ ਉਹਨਾਂ ਨੂੰ ਕਹੂੰਗਾ ਉਹ ਵੀ ਤੁਹਾਡੇ ਸਾਹਮਣੇ ਇਸ ਵਿਸ਼ੇ ਤੇ ਆਪਣੀ ਗੱਲ ਰੱਖਣ ਧੰਨਵਾਦ ਜੀ ਮੇਰੇ ਨਾਲ ਪਹਿਲਾਂ ਜਿਵੇਂ ਚੀਮਾ ਸਾਹਿਬ ਤੇ ਕੰਗ ਸਾਹਿਬ ਨੇ ਦੱਸਿਆ ਤੇ ਕੰਗ ਸਾਹਿਬ ਨੇ ਵੀ ਇਸ ਗੱਲ ਦਾ ਜ਼ਿਕਰ ਕੀਤਾ ਕਿ ਸਾਡੇ ਲਈ ਜਿਹੜੀ ਪੰਜਾਬ ਯੂਨੀਵਰਸਿਟੀ ਆ ਪੰਜਾਬ ਦੇ ਲੋਕਾਂ ਲਈ ਇਹ ਕੱਲਾ ਇਹਦੀ ਵੀ ਇੱਕ ਵਿਦਿਅਕ ਆਧਾਰਾ ਜਿੱਥੋਂ ਕਹਿ ਲੋ ਵੀ ਬੱਚੇ ਗ੍ਰੈਜੂਏਸ਼ਨ ਕਰਦੇ ਆ ਮਾਸਟਰਸ ਕਰਦੇ ਆ ਪੀ ਐਚ ਡੀ ਕਰਦੇ ਆ ਤੇ ਆਪਣੇ ਫੀਲਡ ਜਾ ਕੇ ਕੰਮ ਕਰਦੇ ਆ ਸਾਡੀ ਇਹਦੇ ਨਾਲ ਜਿਹੜੀ ਸਾਂਝ ਆ ਉਹ ਦਹਾਕਿਆਂ ਦੀ ਹੈ ਮੈਂ ਯਾਦ ਹੈ ਜਦੋਂ ਪਿਛਲੀ ਵਾਰ ਵੀ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਸੀ ਵਿਧਾਨ ਸਭਾ ਚ ਮਤਆਇਆ ਸੀ ਮੈਂ ਉਦੋਂ ਹਾਇਰ ਐਜੂਕੇਸ਼ਨ ਮਨਿਸਟਰ ਸੀ ਉੱਥੇ ਵੀ ਇਸ ਗੱਲ ਦਾ ਜ਼ਿਕਰ ਜਿਹੜਾ ਕੀਤਾ ਸੀ ਕਿ ਜਦੋਂ ਪੰਜਾਬ ਜਾਂ ਕਹਿ ਲਓ ਵੀ ਭਾਰਤ ਤੇ ਪਾਕਿਸਤਾਨ ਵੰਡੇ ਗਏ ਤਾਂ ਲੱਖਾਂ ਪੰਜਾਬੀਆ ਜਿਹੜਾ ਆਪਣੇ ਪਹਿਲੇ ਘਰ ਕਿਉਂਕਿ ਸਾਡੀ ਬੜੀ ਵਿਰਾਸਤ ਸਾਡੀਆਂ ਹਿਸਟੋਰੀਕਲ ਬਿਲਡਿੰਗਸ ਦੇ ਜਿਹੜੀਆਂ ਪਾਕਿਸਤਾਨ ਰਹਿ ਗਈਆਂ ਤਾਂ ਜਦੋਂ ਲੱਖਾਂ ਪੰਜਾਬੀ ਪਾਕਿਸਤਾਨ ਚ ਆਪਣਾ ਸਾਰਾ ਕੁਝ ਛੱਡ ਕੇ ਆਇਤਾ ਪੰਜਾਬ ਯੂਨੀਵਰਸਿਟੀ ਵੀ ਆਪਣਾ ਪਹਿਲਾ ਘਰ ਜਿਹੜਾ ਲਾਹੌਰ ਛੱਡ ਕੇ ਸਾਡਾਂ ਲੇਥੇ ਹਿਸ਼ਾਰਪੁਰ ਆਈ ਤੇ ਉਸ ਤੋਂ ਬਾਅਦ ਪੰਜਾਬ ਦੇ ਹੀ ਜਿਹੜੇ ਪਿੰਡ ਨੇ ਉਜਾੜ ਕੇ ਚੰਡੀਗੜ੍ਹ ਚ ਜਿਹੜਾ ਕਹਿ ਲੋ ਵੀ ਨਵਾਂ ਘਰ ਨਵੀਂ ਯੂਨੀਵਰਸਿਟੀ ਜਿਹੜੀ ਉਹ ਬਣਾਈ ਕੀ ਇਸ ਕਰਕੇ ਪੰਜਾਬੀਆਂ ਦੀ ਬੜੀ ਇਮੋਸ਼ਨਲ ਜਿਹੜੀ ਅਟੈਚਮੈਂਟ ਹੈ ਪੰਜਾਬ ਯੂਨੀਵਰਸਿਟੀ ਦੇ ਨਾਲ ਪਰ ਕੇਂਦਰ ਦੀ ਪਤਾ ਨਹੀਂ ਐਸੀ ਕੀ ਮਜਬੂਰੀ ਹੈ ਦੁਬਾਰਾ ਦੁਬਾਰਾ ਇਦੀ ਛੇੜਖਾੜ ਛੇੜਛਾੜ ਕਰਨ ਦੀ ਕੋਸ਼ਿਸ਼ ਕੀਤੀ ਜਾਂਦੀ ਹੈ ਨਾਲੇ ਜਿਵੇਂ ਕੰਗਸਾਭ ਨੇ ਦੱਸਿਆ ਕਿ ਤਾਂ ਜਿਹੜਾ ਸਟੇਟਸ ਹੈ ਉਹ ਬਿਲਕੁਲ ਸਾਫ਼ ਲਿਖਿਆ ਹੋਇਆ ਹੈ ਕਿ ਇੰਟਰ ਸਟੇਟ ਬਾਡੀ ਕਾਰਪੋਰੇਟ ਹੈ ਇਹਨੂੰ ਤੁਸੀਂ ਵਿਦਾਊਟ ਕੰਸਲਟੇਸ਼ਨ ਪੰਜਾਬ ਦੇ ਨਾਲ ਤੁਸੀਂ ਇਹਨੂੰ ਅਮੈਂਡ ਨਹੀਂ ਕਰ ਸਕਦੇ ਪਰ ਫਿਰ ਵੀ ਗੈਰ ਸੰਵਿਧਾਨਿਕ ਤਰੀਕੇ ਨਾਲ ਇਹਨੂੰ ਜਿਹੜਾ ਅਮੈਂਡ ਇਹ ਪਹਿਲੀ ਵਾਰ ਨਹੀਂ ਇਹ ਤੋਂ ਪਹਿਲਾਂ ਵੀ ਕਰਨ ਦੀ ਕੋਸ਼ਿਸ਼ ਕੀਤੀ ਗਈ ਹੈ ਪਰ ਕਿਉਂਕਿ ਉਦੋਂ ਵੀ ਜਦੋਂ ਅਸੀਂ ਵਿਧਾਨ ਸਭਾ ਚ ਮਤਾ ਲੈ ਕੇ ਆਂਦਾ ਉਦੋਂ ਇਹਨੂੰ ਰੱਤ ਕੀਤਾ ਗਿਆ ਉਦੋਂ ਪਹਿਲਾਂ ਵੀ ਤੁਹਾਡੇ ਇਤਿਹਾਸ ਚ ਹੋਣਾ ਹੈ ਕਿ ਜਿਹੜਾ ਹਰਿਆਣਾ ਖੁਦ ਬਾਂਸੀ لال ਇਹਦੇ ਚੋਂ ਨਿਕਲੇ ਕਿ ਜੀ ਸਾਨੂੰ ਤਾਂ ਜੀ ਪੰਜਾਬ ਯੂਨੀਵਰਸਿਟੀ ਦੀ ਐਫੀਲੀਏਸ਼ਨ ਚਾਹੀਦੀ ਨਹੀਂ ਆਪ ਉਹਨਾਂ ਨੇ ਆਪਣੀ ਯੂਨੀਵਰਸਿਟੀ ਬਣਾਈ ਉਹਨਾਂ ਨੂੰ ਦੁਬਾਰਾ ਹਰਿਆਣ ਨੂੰ ਸਭਰਾਉਣ ਦੀ ਕੋਸ਼ਿਸ਼ ਕੀਤੀ ਕਿ ਤੁਹਾਡੇ ਯਾਦੂ ਨੇ ਇੱਕ ਵਾਰੀ ਇਹ ਵੀ ਕੋਸ਼ਿਸ਼ ਕੀਤੀ ਕਿ ਪੰਜਾਬ ਯੂਨੀਵਰਸਿਟੀ ਜਿਹੜਾ ਨਾਮ ਹੈ ਉਹਨੂੰ ਬਦਲਿਆ ਜਾਵੇ ਇਹ ਮਤਲਬ ਕਿ ਦੁਬਾਰਾ ਦੁਬਾਰਾ ਯੂਨੀਵਰਸਿਟੀ ਨੂੰ ਲੈ ਕੇ ਵੀ ਤੇ ਜਿਹੜੇ ਹੋਰ ਵੀ ਪੰਜਾਬ ਦੇ ਬੜੇ ਇਦਾਂ ਦੇ ਸੰਵੇਦਨਸ਼ੀਲ ਮੁੱਦੇ ਆ ਜਿਨ੍ਹਾਂ ਨੂੰ ਲੈ ਕੇ ਕੇਂਦਰ ਦੀ ਪਾਸ ਸਰਕਾਰ ਹਮੇਸ਼ਾ ਪੰਜਾਬ ਦੇ ਲੋਕਾਂ ਦਾ ਇਮਤਿਹਾਨ ਲੈ ਲੋ ਜਾਂ ਜਿਹੜਾ ਟੈਂਪਰੇਚਰ ਆ ਉਹ ਚੈੱਕ ਕਰਦੀ ਰਹਿੰਦੀ ਹੈ ਤੁਸੀਂ ਦੇਖੋ ਵੀ ਹੁਣ ਤੋਂ ਨਹੀਂ ਮੈਂ ਪਾਰਲੀਮੈਂਟ 'ਚ ਹੀ ਬੋਲਿਆ ਸੀ ਕਿ ਪੰਜਾਬ ਨਾਲ ਹਰ ਵਾਰ ਇਸ ਤਰ੍ਹਾਂ ਦਾ ਵਿਤਕਰੇ ਜਿਹੜੇ ਆ ਜਾਂ ਇਸ ਤਰ੍ਹਾਂ ਦਾ ਕਹਿ ਲਓ ਵੀ ਚੋਪਾਂ ਜਿਹੜੀਆਂ ਨੇ ਕਿਉਂ ਲਾਈਆਂ ਜਾਂਦੀਆਂ ਆ ਹੁਣੇ ਜਿਹੜਾ BBMP ਵਾਲਾ ਹੋਇਆ ਇਸ ਤੋਂ ਪਹਿਲਾਂ ਇਹਦਾ ਕੇਂਦਰੀਕਰਨ ਕਰਨ ਦੀ ਕੋਸ਼ਿਸ਼ ਕੀਤੀ ਗਈ ਉਸ ਤੋਂ ਪਹਿਲਾਂ ਜਿਹੜੇ ਕਿਸਾਨੀ ਇਹ ਬਿੱਲ ਵੀ ਉਹ ਵੀ ਜਿਹੜੇ ਲਿਆਂਦੇ ਗਏ ਉਹ ਵੀ ਕਿਉਂਕਿ ਪੰਜਾਬ ਖੇਤੀ ਪ੍ਰਧਾਨ ਸੂਬਾ ਸਾਡੇ ਪੰਜਾਬ ਦੇ ਲੋਕਾਂ ਨੇ ਲੜਾਈ ਲੜੀ ਤਾਂ ਵੀ ਜਿਹੜੇ ਉਹ ਬਿੱਲ ਨੇ ਉਹ ਵਾਪਸ ਹੋਏ ਇਹ ਤੋਂ ਪਹਿਲਾਂ ਵੀ ਤੁਸੀਂ ਹਰ ਜਗ੍ਹਾ ਦੇਖੋ ਕਿ ਸਾਡੇ ਕਦੇ ਗਵਾਂਢੀ ਸੂਬਿਆਂ ਨੂੰ ਕਹ ਲੋ ਵੀ ਉਹਨਾਂ ਨੂੰ ਟੈਕਸ ਸਰ ਤੋਂ ਬਣਾ ਦਿੱਤਾ ਜਾਂਦਾ ਤੇ ਪੰਜਾਬ ਨੂੰ ਇਦਾਂ ਹੀ ਛੱਡ ਦਿੱਤਾ ਜਾਂਦਾ ਸੋ ਹਰ ਜਗ੍ਹਾ ਇਸ ਤਰ੍ਹਾਂ ਦੇ ਜਿਹੜੇ ਭਾਵੇਂ ਉੱਥੇ ਕੋਈ ਵੀ ਧਿਰ ਅੱਜ ਭਾਜੀਪੀ ਬੈਠੀ ਹੈ ਇਹ ਸਰਕਾਰ ਨੂੰ ਅਸੀਂ ਕਹ ਲਓ ਵੀ ਇਹ ਇਸਤਾਬ ਨਹੀਂ ਦਿੰਦੇ ਆ ਕਿ ਤੁਸੀਂ ਇਸ ਤਰ੍ਹਾਂ ਪੰਜਾਬ ਨੂੰ ਦੁਬਾਰਾ ਦੁਬਾਰਾ ਟੈਸਟ ਕਰਨਾ ਬੰਦ ਕਰ ਦਿਓ ਜੋ ਪੰਜਾਬ ਦੀਆਂ ਸੰਸਥਾਵਾਂ ਨੇ ਜੋ ਪੰਜਾਬ ਦੇ ਸੰਵੇਦਨਸ਼ੀਲ ਮੁੱਦੇ ਆ ਤੁਸੀਂ ਐਤਾ ਕਰਕੇ ਅੱਗ ਦੇ ਨਾਲ ਖੇਡ ਰਹੇ ਹੋ ਅੱਜ ਵੀ ਹੁਣ ਤੁਸੀਂ ਦੇਖੋ ਵੀ ਇਹ ਜਿਹੜਾ ਮੁੱਦਾ ਜਿਹੜਾ ਬੰਦਾ ਕਦੇ ਯੂਨੀਵਰਸਿਟੀ ਆਇਆ ਵੀ ਨਹੀਂ ਜਿਹੜਾ ਬਾਪੂ ਪਿੰਡ 'ਚ ਵੀ ਬੈਠਾ ਹੈ ਜਿਹੜਾ ਪਿੰਡ ਦੇ ਸਕੂਲ 'ਚ ਵੀ ਨਹੀਂ ਗਿਆ ਅੱਜ ਉਹ ਵੀ ਇਸ ਮੁੱਦੇ ਨੂੰ ਲੈ ਕੇ ਇਮੋਸ਼ਨਲ ਆ ਵੀ ਯਾਰ ਸਾਡੇ ਪੰਜਾਬ ਦੀ ਯੂਨੀਵਰਸਿਟੀ ਆ ਸਾਡੀ ਇੰਨੀ ਦਿਹਾੜੀਆਂ ਦੀ ਸਾਥ ਹੈ ਅਸੀਂ ਉਹਦਾ ਕੇਂਦਰੀਕਰ ਨਹੀਂ ਕਰਨ ਦੇਣਾ ਪਰ ਫਿਰ ਜਦੋਂ ਇਹ ਲੋਕਾਂ ਦੀ ਇਦਾਂ ਦੀ ਅਟੈਚਮੈਂਟ ਆ ਪਤਾ ਨਹੀਂ ਕੀ ਐਸੀ ਮਜਬੂਰੀ ਹੈ ਕਿ ਦੁਬਾਰਾ ਦੁਬਾਰਾ ਮਤਲਬ ਕਿ ਇਦਾਂ ਦੀਆਂ ਜਿਹੜੀਆਂ ਕੋਸ਼ਿਸ਼ਾਂ ਕੀਤੀਆਂ ਜਾਂਦੀਆਂ ਸੋ ਇਸੇ ਨੂੰ ਲੈ ਕੇ ਅੱਜ ਅਸੀਂ ਗਵਰਨਰ ਸਾਹਿਬ ਨਾਲ ਵੀ ਸਾਰੀਆਂ ਅੰਦਰੇ ਬੜੀ ਡਿਟੇਲ ਚ ਜਿਹੜੀਆਂ ਗੱਲਾਂ ਹੋਈਆਂ ਨੇ ਤੇ ਉਹਨਾਂ ਨੇ ਵਿਸ਼ਵਾਸ ਜਿਹੜਾ ਦਵਾਇਆਗਾ ਕਿ ਮੈਂ ਉੱਪਰ ਜਿਹੜੀ ਗੱਲ ਕਰੂੰਗਾ ਤੇ ਇਹਨੂੰ ਦੁਰਸਤ ਕਰਾਉਣ ਦੀ ਜਿਹੜੀ ਕੋਸ਼ਿਸ਼ ਆ ਉਹ ਕਰੂੰਗਾ ਸੋ ਇਹਦੇ ਨਾਲ ਨਾਲ ਅਸੀਂ ਇਹ ਵੀ ਮੰਗ ਕੀਤੀ ਹੈ ਕਿ ਜਿਹੜੀ ਇਲੈਕਸ਼ਨ ਆ ਨੋਟੀਫਿਕੇਸ਼ਨ ਦਾ ਬਸ ਹੋਵੇ ਉਹਦੇ ਨਾਲ ਨਾਲ ਇਲੈਕਸ਼ਨ ਡੇਟ ਵੀ ਅਨਾਉਂਸ ਕੀਤੀ ਜਾਵੇ ਕਿਉਂਕਿ ਸੈਨੇਟ ਜਿਹੜੀ ਇਲੈਕਸ਼ਨ ਦੀ ਡੇਟ ਹੈ ਉਹ ਵੀ ਡਿਊ ਹੈ ਮੈਂ ਸਰ ਇੱਕ ਹੋਰ ਆਪੀਸਿੰਗ ਆਓ ਪਲੀਜ਼ ਸਤੋ ਸੀਨੀਅਰ ਸੈਨੇਟ ਦੇ ਮੈਂਬਰ ਨੇ ਇਹ ਬਿਲਕੁਲ ਜਿਹੜੇ ਪੁਰਾਣੇ ਸੈਨੇਟਰ ਨੇ ਉਹਨਾਂ ਦੇ ਵਿਹਾਫ ਤੇ ਗੱਲ ਕਰਦੇ ਸਾਰ ਅਸੀਂ ਅੱਜ ਸਾਡੇ ਕਨਸਟੀਟਿਊਸ਼ਨਲ ਹੈਡ ਗਵਰਨਰ ਸਾਹਿਬ ਕੋਲੇ ਡੈਲੀਗੇਸ਼ਨ ਦੇ ਨਾਲ ਜੋ ਪ੍ਰੈਜ਼ੈਂਟ ਹਾਲਾਤ ਬਣੇ ਹੋਏ ਨੇ ਪੰਜਾਬ ਯੂਨੀਵਰਸਿਟੀ ਦੇ ਵਿੱਚ ਪੰਜਾਬ ਦੇ ਵਿੱਚ ਹਰ ਇੱਕ ਪੰਜਾਬੀ ਦੇ ਵਿੱਚ ਇਹ ਕਹਿ ਲੋ ਸਕਦਾ ਬਣੀ ਵੀ ਹੈ ਵੀ ਇਸ ਨੂੰ ਕਿਉਂ ਜਿਹੜੀ ਡੈਮੋਕਰੈਟਿਕ ਸੈਟਅਪ ਪੁਰਾਣੀ ਐਨੀ ਨੂੰ ਕਿਉਂ ਹਲਾਇਆ ਜਾ ਰਿਹਾ ਮੇਰੇ ਤੋਂ ਪਹਿਲਾਂ ਸਾਰੇ ਲੀਡਰ ਸਹਿਬਾਨ ਨੇ ਬਹੁਤ ਅੱਛੇ ਤਰੀਕੇ ਨਾਲ ਰੋਸ਼ਨੀ ਪਾ ਦਿੱਤੀ ਹੈ ਸੋ ਸਾਡਾ ਤਾਂ ਅਸੀਂ ਜਦੋਂ ਬੱਚਿਆਂ ਨੂੰ ਪੜਾਉਂਦੇ ਆ ਅਸੀਂ ਹਮੇਸ਼ਾ ਇਹ ਐਗਜ਼ਾਮਪਲ ਦਿੰਦੇ ਆ ਕਿ ਭਾਰਤ ਸਾਰੀ ਦੁਨੀਆ ਦੇ ਵਿੱਚ ਇਸ ਕਰਕੇ ਮਸ਼ਹੂਰ ਹੈ ਕਿ ਇਹਦੀ ਡੈਮੋਕਰੈਟਿਕ ਸੈਟਅਪ ਸਭ ਤੋਂ ਵੱਡੀ ਆ ਔਰ ਲੋਕ ਸਭਾ ਦੀਆਂ ਸੀਟਾਂ ਹੁਣ ਇੱਕ ਪਾਸੇ ਤਾਂ ਵਧ ਰਹੀਆਂ ਨੇ ਫਿਰ ਇਹੀ ਜੀ ਕਿਹੜੀ ਮਜਬੂਰੀ ਹੈ ਕਿ ਪੰਜਾਬ ਯੂਨੀਵਰਸਿਟੀ ਦੀ ਜਿਹੜੀ ਇਲੈਕਟ੍ਰਿਕ ਇਲੈਕਸ਼ਨ ਨਾਲ ਡੈਮੋਕਰੈਟਿਕ ਸੈਟਅਪ ਹੈ ਉਹਦੀਆਂ ਸੀਟਾਂ ਘਟਾਈਆਂ ਜਾ ਰਹੀਆਂ ਸੋ ਸਾਡੀ ਰਿਕਵੈਸਟ ਇਹੀ ਹੈ ਕਿ ਡੈਮੋਕਰੈਟਿਕ ਸੈਟਅਪ ਉਮੀ ਰੱਖਿਆ ਜਾਵੇ ਤਾਂ ਕਿ ਪੰਜਾਬ ਦੇ ਹਰ ਇੱਕ ਵਰਗ ਦੀ ਹਰ ਇੱਕ ਕੰਸਟਿਟੂਐਂਸੀ ਦੀ ਸਭ ਤੋਂ ਵੱਡਾ ਵਰਗ ਜਿਹੜਾ ਬੱਚਿਆਂ ਦਾ ਹੈ ਗ੍ਰੈਜੂਏਟ ਕੰਸਟਿਟੂਐਂਸੀ ਨੂੰ ਉਸੇ ਤਰੀਕੇ ਨਾਲ ਬਹਾਲ ਕੀਤਾ ਜਾਵੇ ਤੇ ਟੀਚਰ ਪ੍ਰਿੰਸੀਪਲ ਸਾਰੇ ਇਲੈਕਸ਼ਨ ਸੈਟਅਪ ਚ ਉਹੀਆਂ ਸੀਟਾਂ ਰੱਖਿਆ ਜਾਣ ਬਹੁਤ-ਬਹੁਤ ਧੰਨਵਾਦ ਸਾਡੇ ਨਾਲ ਸਟੂਡੈਂਟ ਲੀਡਰ ਸਾਡੇ ਆਏ ਨੇ ਵਤਨ ਵੀਰ ਚ ਸਰਸਿਕਾਲ ਜੀ ਸਾਰਿਆਂ ਨੂੰ ਮੈਂ ਵਤਨਵੀਰ ਸਿੰਘ ਗਿੱਲ ਪੰਜਾਬ ਯੂਨੀਵਰਸਿਟੀ ਤੋਂ ਲਾਅ ਦਾ ਵਿਦਿਆਰਥੀ ਤੇ ਨਾਲ ਪੰਜਾਬ ਯੂਨੀਵਰਸਿਟੀ ਦੀ ਰਾਈਫਲ ਸ਼ੂਟਿੰਗ ਟੀਮ ਦਾ ਮੈਂਬਰ ਸਾਡੇ ਸਾਰੇ ਸਤਕਾਰਯੋਗ ਸਹਿਬਾਨ ਸਾਡੇ ਚੀਮਾ ਸਾਹਿਬ ਕਾਂਗਸਾਹਬ ਤੇ ਸਾਰੇ ਸਤਕਾਰਯੋਗ ਲੀਡਰ ਗੁਰਮੀਤ ਸਿੰਘ ਮੀਤਹਰ ਜੀ ਉਹਨਾਂ ਦੇ ਨਾਲ ਅੱਜ ਗਵਰਨਰ ਸਾਹਿਬ ਨੂੰ ਮਿਲਣ ਦਾ ਮੌਕਾ ਮਿਲਿਆ ਤੇ ਮੈਮੋਰੰਡਮ ਸਬਮਿਟ ਕਰਕੇ ਅਸੀਂ ਉਹਨਾਂ ਨੂੰ ਇਹ ਚਿੰਤਾ ਜਤਾਈ ਕਿ ਪੰਜਾਬ ਯੂਨੀਵਰਸਿਟੀ ਦੀ ਜੋ ਪਿਛਲੇ 90 ਸਾਲ ਦੀ ਇੰਟੈਗ੍ਰਿਟੀ ਹੈ ਉਸ ਚੀਜ਼ ਨੂੰ ਬਚਾਇਆ ਜਾਵੇ ਬਹਾਲ ਕੀਤਾ ਜਾਵੇ ਸਾਥੀਓ ਪੰਜਾਬ ਪਾਕਿਸਤਾਨ ਤੋਂ ਲੈ ਕੇ ਸ਼ਿਮਲਾ ਹਿਮਾਚਲ ਹਰਿਆਣੇ ਤੱਕ ਫੈਲਿਆ ਹੋਇਆ ਸੀ ਪਹਿਲਾਂ ਤਾਂ ਪੰਜਾਬ ਨੂੰ 1947 ਦੀ ਵੰਡ ਨੇ ਮਾਰ ਪਾਈ ਫਿਰ 84 ਦੇ ਦਹਾਕੇ ਵਿੱਚ ਮਾਰ ਪਈ ਅੱਜ ਉਹ ਪੰਜਾਬ ਹਿਮਾਚਲ ਕੱਢ ਕੇ ਹਰਿਆਣਾ ਕੱਢ ਕੇ ਇੱਕ ਸੂਬਾ ਬਣ ਚੁੱਕਿਆ ਆ ਜੋ ਉਸ ਸੂਬੇ ਨੂੰ ਉਸ ਸਾਡੀ ਸੋਨੇ ਦੀ ਚਿੜੀ ਨੂੰ ਅਸੀਂ ਦਾਗ ਲਾਉਣਾ ਚਾਹੁੰਦੇ ਆ ਅਸੀਂ ਸਾਡੀ ਕੁੱਲੀ ਵਿੱਚ ਬੈਠੇ ਪੰਜਾਬੀਆਂ ਨੂੰ ਉਹਨਾਂ ਨੂੰ ਆਪਣੇ ਘਰ ਸੁਖੀ ਹੱਸਦੇ ਵਸਦੇ ਪੰਜਾਬੀਆਂ ਨੂੰ ਉਹਨਾਂ ਦੇ ਘਰ ਬੈਠਿਆਂ ਨੂੰ ਉਹਨਾਂ ਦੀ ਹੋਂਦ ਮਿਟਾਉਣੀ ਚਾਹੁੰਦੇ ਆ ਮੈਂ ਸਟੂਡੈਂਟ ਦੇ ਤੌਰ ਤੇ ਇਹ ਤੁਹਾਨੂੰ ਦੱਸਣਾ ਚਾਹੁੰਦਾ ਕਿ ਜੋ ਗ੍ਰੈਜੂਏਟ ਕਨਫੀਡੈਂਸੀਜ਼ ਹੁੰਦੀ ਹੈ ਜੋ ਗ੍ਰੈਜੂਏਟ ਸੈਨੇਟਰਸ ਆਉਂਦੇ ਨੇ ਇਕਲੌਤੀ ਉਹੀ ਕੈਂਡੀਡੇਟਸ ਨੇ ਜਿਨ੍ਹਾਂ ਤੱਕ ਸਾਡੀ ਆਵਾਜ਼ ਪੂਰਨ ਤੌਰ ਤੇ ਪਹੁੰਚਦੀ ਹੈ ਕਿਉਂਕਿ ਵਾਈਸ ਚਾਂਸਲਰ ਮੈਮ ਨੂੰ ਯਾਦ ਹੀ ਅਸੀਂ ਯੂਨੀਵਰਸਿਟੀ ਚ ਐਂਟਰ ਕਰਦੇ ਹਾਂ ਉਹਨਾਂ ਦੀ ਤਸਵੀਰ ਦੇਖਦੇ ਹਾਂ ਜਾਂ ਅਸੀਂ ਆਪਣੀ ਕਨਵੋਕੇਸ਼ਨ ਤੇ ਮਿਲਦੇ ਹਾਂ ਉਸ ਤੋਂ ਇਲਾਵਾ ਅਗਰ ਸਾਡੀ ਆਵਾਜ਼ ਪਹੁੰਚਦੀ ਹੈ ਤਾਂ ਸਿਰਫ ਤੇ ਸਿਰਫ ਸੈਨੇਟ ਮੈਂਬਰਸ ਦੇ ਦੁਆਰਾ ਪਹੁੰਚਦੀ ਹੈ ਤੇ ਮੈਂ ਅਪੀਲ ਕਰਦਾ ਸੈਂਟਰ ਦੀ ਸਰਕਾਰ ਨੂੰ ਅਸੀਂ ਬਹੁਤ ਖੁਸ਼ਕਿਸਮਤ ਆ ਸਾਡੀ ਪੰਜਾਬ ਸਰਕਾਰ ਨੇ ਬੱਚਿਆਂ ਦੀ ਆਵਾਜ਼ ਇੱਥੇ ਤੱਕ ਚੱਕੀ ਜੋ ਕਿ ਤਕਰੀਬਨ ਪਿਛਲੇ 20-25 ਸਾਲਾਂ 'ਚ ਕਦੀ ਕਿਸੇ ਵੀ ਸਰਕਾਰ ਵੱਲੋਂ ਨਹੀਂ ਸੀ ਚੱਕੀ ਗਈ ਤੇ ਮੈਂ ਇਹ ਤੁਹਾਨੂੰ ਸਾਰਿਆਂ ਨੂੰ ਅਪੀਲ ਕਰਦਾ ਤੇ ਸਟੂਡੈਂਟ ਸੈਂਟੀਮੈਂਟਸ ਬਾਰੇ ਦੱਸਦਾ ਕਿ ਜੇ ਇਹ ਨੋਟੀਫਿਕੇਸ਼ਨ ਜਲਦ ਤੋਂ ਜਲਦ ਵਾਪਸ ਨਾ ਲੈ ਗਏ ਵਾਪਸ ਬਿਹਾਲ ਸੈਨੇਟ 92 ਮੈਂਬਰੀ ਕਮੇਟੀ ਨਾ ਕੀਤੀ ਗਈ ਤਾਂ ਚੰਡੀਗੜ੍ਹ ਦੇ ਚੌਂਕਾਂ 'ਚ ਤੰਬੂ ਲੱਗ ਜਾਣਗੇ ਤੇ ਅਸੀਂ ਚਾਹੁੰਦੇ ਹਾਂ ਕਿ ਇਸ ਚੀਜ਼ ਤੇ ਗੌਰ ਫਰਮਾਇਆ ਜਾਵੇ ਤੁਹਾਡਾ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ ਕੋਈ ਹਾਲਸਾਲ ਪਹਿਲੇ ਕੋਈ ਇਹ ਜਿਹਾ ਫੈਸਲਾ ਹੁੰਦਾ ਜੀ ਆਵਾਜ਼ੀ ਪਾਰਟੀ ਸ਼ਟਾ ਵੀ ਜਾਣ ਕਰ ਦਿੰਦੇ ਜੀ ਉਹਨਾਂ ਆਵਾਜ਼ੀ ਪਾਰਟੀ ਨਾ ਨਿਗਾਰ ਕਿਉਂ ਆ ਗਿਆ ਕਿ ਸਿਰਫ ਅੰਦਰ ਚਿੱਠੀ ਦੋ ਤੇ ਕੋਰਟ